Praise the Lord. ਸਭ ਭੈਣ ਭਾਈ ਪਰਮੇਸ਼ਵਰ ਦੇ ਨਾਮ ਦੇ ਵਿੱਚ ਸਹੀ ਸਲਾਮਤ ਹੋਵੋਗੇ ਅਤੇ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ, ਤੇਰਾ ਧੰਨਵਾਦ ਆ ਮੇਰੇ ਮਹਾਨ ਪਰਮੇਸ਼ਵਰ। ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ, ਮੇਰੇ ਪਿਤਾ ਜੀ ਦੇ ਦਿੱਤੇ ਹੋਏ ਸਾਹਾਂ ਦੇ ਲਈ ਤੇਰਾ ਧੰਨਵਾਦ ਖੁਦਾਵੰਦ। ਮਹਾਨ ਪਰਮੇਸ਼ਵਰ, ਸਾਨੂੰ ਜ਼ਿੰਦਾ ਜ਼ਮੀਨ ਤੇ ਰੱਖਿਆ ਮੇਰੇ ਖੁਦਾ ਬਾਪ, ਤੇਰਾ ਧੰਨਵਾਦ। ਮੇਰੇ ਪਿਤਾ ਜੀ ਦੇ ਵਚਨ ਦੇ ਲਈ ਤੇਰਾ ਧੰਨਵਾਦ ਖੁਦਾਵੰਦ। ਅੱਜ ਦਾ ਵਚਨ ਸਭਨਾਂ ਭੈਣ ਭਾਈਆਂ ਦੇ ਲਈ ਆਸ਼ੀਸ਼ ਦਾ ਕਾਰਨ ਹੋਵੇ ਮੇਰੇ ਪਿਤਾ ਖੁਦਾਵੰਦ। ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇਣੀ ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਜ਼ਬੂਰ 119 ਦਾ 30। ਮੈਂ ਵਫ਼ਾਦਾਰੀ ਦਾ ਰਾਹ ਚੁਣ ਲਿਆ ਹੈ, ਮੈਂ ਤੇਰਿਆਂ ਨਿਆਵਾਂ ਨੂੰ ਆਪਣੇ ਸਨਮੁਖ ਰੱਖਿਆ ਹੈ। ਹਾਲੇਲੂਇਆ। ਦਾਊਦ ਕੀ ਕਹਿ ਰਿਹਾ ਹੈ ਕਿ ਮੈਂ ਵਫ਼ਾਦਾਰੀ ਦਾ ਰਾਹ ਚੁਣ ਲਿਆ। ਉਹ ਕਹਿੰਦਾ ਕਿ ਮੈਂ ਆਪਣੇ ਸਾਹਮਣੇ ਤੇਰੇ ਨਿਯਮਾਂ ਨੂੰ ਰੱਖਿਆ ਹੈ। ਹਾਲੇਲੂਇਆ। ਕੀ ਕਹਿ ਰਿਹਾ ਦਾਊਦ? ਕਿ ਮੈਂ ਆਪਣੇ ਸਨਮੁਖ ਤੇਰੇ ਨਿਯਮਾਂ ਨੂੰ ਰੱਖਿਆ ਹੈ। ਹਾਲੇਲੂਇਆ। ਮੇਰੇ ਭੈਣ ਭਰਾਓ, ਵਚਨ ਕੀ ਸਿਖਾਉਂਦਾ ਹੈ? ਅੱਜ ਅਸੀਂ ਵੀ ਵਫ਼ਾਦਾਰੀ ਦਾ ਰਾਹ ਚੁਣਨਾ ਹੈ। ਆਪਣੀ ਜ਼ਿੰਦਗੀ ਵਿੱਚ ਝੂਠ, ਮੱਕਾਰੀ, ਧੋਖਾ, ਬੈਰ ਵਿਰੋਧ, ਲੜਾਈ ਝਗੜਾ, ਜੋ ਹੋਰ ਵੀ ਬੁਰੇ ਕੰਮ ਨੇ, ਉਹ ਸਭ ਨੂੰ ਤਿਆਗਣਾ ਹੈ। ਆਪਣੀ ਜ਼ਿੰਦਗੀ ਚੋਂ ਬੁਰਿਆਂ ਕੰਮਾਂ ਨੂੰ ਬਾਹਰ ਕੱਢਣਾ ਹੈ। ਆਪਣੇ ਸਾਰੇ ਮਾੜੇ ਕੰਮਾਂ ਤੋਂ ਤੌਬਾ ਕਰੋ। ਜਿਸ ਤਰ੍ਹਾਂ ਦਾਊਦ ਕਹਿ ਰਿਹਾ ਹੈ ਕਿ ਮੈਂ ਵਫ਼ਾਦਾਰੀ ਦਾ ਰਾਹ ਚੁਣ ਲਿਆ। ਹਾਲੇਲੂਇਆ। ਪਰਮੇਸ਼ਰ ਦੇ ਵਿੱਚ ਵਫ਼ਾਦਾਰ ਬਣ ਜਾਵੋ, ਇਮਾਨਦਾਰ ਬਣੋ। ਭੈੜੇ ਰਾਹਾਂ ਨੂੰ, ਭੈੜੇ ਕੰਮਾਂ ਨੂੰ ਤਿਆਗ ਦਿਓ, ਛੱਡ ਦਿਓ ਭੈੜੇ ਕੰਮਾਂ ਨੂੰ। ਹਾਲੇਲੂਇਆ। ਪ੍ਰਭੂ ਦੇ ਦੱਸੇ ਹੋਏ ਰਾਹ ਤੇ ਚੱਲੋ, ਸੱਚਾਈ ਦਾ ਰਾਹ ਅਪਣਾਓ, ਸੱਚਾਈ ਦੇ ਰਾਹ ਨੂੰ ਚੁਣੋ, ਇਮਾਨਦਾਰੀ ਦਾ ਰਾਹ ਚੁਣ ਲਵੋ। ਅੱਗੇ ਕੀ ਕਹਿੰਦਾ ਹੈ ਦਾਊਦ? ਮੈਂ ਤੇਰੇ ਨਿਯਮਾਂ ਨੂੰ ਆਪਣੇ ਸਨਮੁਖ ਰੱਖਿਆ। ਹਾਲੇਲੂਇਆ। ਜਦੋਂ ਅਸੀਂ ਪ੍ਰਭੂ ਦੇ ਨਿਆਂ ਨੂੰ ਆਪਣੇ ਸਾਹਮਣੇ ਰੱਖਦੇ ਹਾਂ ਤਾਂ ਅਸੀਂ ਆਪਣੇ ਵਿਚਾਰਾਂ ਨੂੰ, ਆਪਣੇ ਕੰਮਾਂ ਨੂੰ, ਆਪਣੇ ਹਰ ਇੱਕ ਫੈਸਲੇ ਨੂੰ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਕਰਨਾ ਹੈ। ਆਪਣੇ ਆਪ ਨੂੰ ਪਰਮੇਸ਼ਵਰ ਦੇ ਅਧੀਨ ਕਰ ਦਿਓ। ਕੋਈ ਵੀ ਕੰਮ ਪਰਮੇਸ਼ਰ ਦੀ ਇੱਛਾ ਤੋਂ ਬਾਹਰ ਨਾ ਕਰੋ। ਹਾਲੇਲੂਇਆ। ਜਦੋਂ ਆਪਾਂ ਕਹਾਵਤਾਂ ਵਿੱਚ ਪੜ੍ਹਦੇ ਹਾਂ, ਕੀ ਲਿਖਿਆ 3:6 ਦੇ ਵਿੱਚ? ਆਪਣੇ ਸਾਰਿਆਂ ਰਾਹਾਂ ਵਿੱਚ ਉਹਨੂੰ ਯਾਦ ਰੱਖ, ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਹਾਲੇਲੂਇਆ। ਪਹਿਲਾਂ ਕੀ ਪੜ੍ਹਿਆ ਆਪਾਂ ਵਚਨ ਦੇ ਵਿੱਚ? ਮੈਂ ਵਫ਼ਾਦਾਰੀ ਦਾ ਰਾਹ ਚੁਣ ਲਿਆ ਹੈ, ਮੈਂ ਤੇਰਿਆਂ ਨਿਯਮਾਂ ਨੂੰ ਆਪਣੇ ਸਨਮੁਖ ਰੱਖਿਆ। ਹਾਲੇਲੂਇਆ। ਅੱਗੇ ਪ੍ਰਭੂ ਦਾ ਵਚਨ ਕੀ ਸਿਖਾਉਂਦਾ ਹੈ? ਆਪਣੇ ਸਾਰਿਆਂ ਰਾਹਾਂ ਦੇ ਵਿੱਚ ਉਹਨੂੰ ਯਾਦ ਰੱਖ ਅਤੇ ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਆਪਣੇ ਸਾਰੇ ਮਾਰਗਾਂ ਦੇ ਵਿੱਚ, ਸਾਰੇ ਕੰਮ ਕਾਜ ਜੋ ਤੂੰ ਕਰਦਾ ਹੈ, ਉੱਠਦੇ ਬਹਿੰਦੇ ਸੌਂਦੇ ਆਉਣ ਜਾਣ ਤੋਂ ਲੈ ਕੇ ਹਰ ਟਾਈਮ ਤੂੰ ਆਪਣੇ ਸਿਰਜਣਹਾਰ ਨੂੰ ਯਾਦ ਰੱਖ।
ਤੂੰ ਆਪਣੇ ਮੁਕਤੀ ਦਾਤਾ ਨੂੰ ਯਾਦ ਰੱਖ, ਤੂੰ ਆਪਣੇ ਪ੍ਰਭੂ ਪਰਮੇਸ਼ਵਰ ਨੂੰ ਯਾਦ ਰੱਖ, ਜਿਸ ਨੇ ਤੈਨੂੰ ਸਿਰਜਿਆ, ਤੇਰੀ ਰਚਨਾ ਕੀਤੀ ਆ, ਉਹਨੂੰ ਯਾਦ ਰੱਖ। ਤੂੰ ਯਾਦ ਰੱਖ ਆਪਣੇ ਪਰਮੇਸ਼ਵਰ ਨੂੰ, ਤਾਂ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਹਾਲੇਲੂਇਆ। ਮੇਰੇ ਭੈਣ ਭਰਾਵੋ, ਜੇ ਅੱਜ ਤੁਸੀਂ ਵੀ ਵਫ਼ਾਦਾਰੀ ਦਾ ਰਾਹ ਚੁਣ ਲਿਆ ਹੈ ਤਾਂ ਫਿਰ ਆਪਣੇ ਸਾਰੇ ਰਾਹਾਂ ਵਿੱਚ ਪਰਮੇਸ਼ਰ ਨੂੰ ਯਾਦ ਰੱਖੋ, ਉਹਦੇ ਹੁਕਮਾਂ ਨੂੰ, ਉਹਦੀਆਂ ਵਿਧੀਆਂ ਨੂੰ, ਉਹਦੇ ਕਾਨੂੰਨਾਂ ਨੂੰ, ਉਹਦੇ ਨਿਯਮਾਂ ਨੂੰ ਯਾਦ ਰੱਖੋ, ਤਾਂ ਪਰਮੇਸ਼ਵਰ ਤੁਹਾਡੇ ਵੀ ਮਾਰਗਾਂ ਨੂੰ ਸਿੱਧਾ ਕਰੇਗਾ। ਹਾਲੇਲੂਇਆ। ਵਫ਼ਾਦਾਰੀ ਦੇ ਰਾਹ ਨੂੰ ਚੁਣੋ ਅੱਜ, ਇਮਾਨਦਾਰੀ ਦੇ ਰਾਹ ਤੇ ਚੱਲਣਾ ਸ਼ੁਰੂ ਕਰ ਦਿਓ ਅੱਜ ਤੋਂ, ਤਾਂ ਪਰਮੇਸ਼ਵਰ ਵੀ ਤੁਹਾਡੇ ਜਿਹੜੇ ਟੇਢੇ ਰਾਹ ਨੇ, ਵਿੰਗੇ ਰਾਹ ਨੇ, ਉਹਨਾਂ ਨੂੰ ਸਿੱਧਾ ਕਰ ਦੇਵੇਗਾ, ਪੱਧਰੇ ਕਰ ਦੇਵੇਗਾ ਤੁਹਾਡੇ ਰਾਹਾਂ ਨੂੰ। ਹਰ ਇੱਕ ਤੁਹਾਡੇ ਰਾਹ ਦੇ ਵਿੱਚ ਆਉਣ ਵਾਲੀ ਅੜਚਣ ਨੂੰ ਹਟਾ ਦੇਵੇਗਾ। ਹਾਲੇਲੂਇਆ। ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਇਹਨਾਂ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਮੇਰੇ ਪਿਆਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ। ਮੇਰੇ ਮਹਾਨ ਪਰਮੇਸ਼ਵਰ, ਇਹ ਵਚਨ ਸੱਚਾ ਤੇ ਮੰਨਣ ਦੇ ਯੋਗ ਹੈ। ਅੱਜ ਅਸੀਂ ਵੀ ਵਫ਼ਾਦਾਰੀ ਦੇ ਰਾਹ ਨੂੰ ਚੁਣਦੇ ਹਾਂ ਮੇਰੇ ਖੁਦਾ। ਅਸੀਂ ਆਪਣੀ ਜ਼ਿੰਦਗੀ ਵਿੱਚੋਂ ਝੂਠ, ਮਕਾਰੀ, ਧੋਖਾ ਅਤੇ ਹੋਰ ਵੀ ਜੋ ਸਾਡੇ ਮਾੜੇ ਕੰਮ, ਉਹਨਾਂ ਨੂੰ ਤਿਆਗ ਦਿੰਦੇ ਹਾਂ। ਖੁਦਾਵੰਦ, ਇਹਨਾਂ ਮਾੜਿਆਂ ਕੰਮਾਂ ਨੂੰ ਅੱਜ ਤੋਂ ਹੀ ਅਸੀਂ ਛੱਡ ਦਿੰਦੇ ਹਾਂ। ਮੇਰੇ ਪਿਆਰੇ ਪਿਤਾ, ਤੂੰ ਸਾਡੇ ਤੇ ਦਇਆ ਕਰ। ਖੁਦਾਵੰਦ, ਤੂੰ ਰਹਿਮ ਕਰ ਆਪਣੇ ਬੱਚਿਆਂ ਤੇ, ਆਪਣੀ ਅਕਲ ਮਤ ਗਿਆਨ ਦੇ ਮੇਰੇ ਪਿਤਾ, ਆਪਣੀ ਬੁੱਧ ਦੀ ਭਰਪੂਰੀ ਦੇ ਮੇਰੇ ਮਹਾਨ ਪਰਮੇਸ਼ਵਰ। ਖੁਦਾਵੰਦ, ਤੇਰੇ ਰਾਹਾਂ ਤੇ ਚੱਲਣ ਵਾਲੇ ਬਣ ਜਾਈਏ ਮੇਰੇ ਪਿਤਾ। ਖੁਦਾਵੰਦ, ਤੇਰੇ ਦੱਸੇ ਹੋਏ ਮਾਰਗਾਂ ਤੇ ਚੱਲਣ ਵਾਲੇ ਬਣ ਜਾਈਏ ਮੇਰੇ ਮਹਾਨ ਪਰਮੇਸ਼ਵਰ। ਮਹਾਨ ਪਿਤਾ, ਅਸੀਂ ਆਪਣੀਆਂ ਜ਼ਿੰਦਗੀਆਂ ਚੋਂ ਧੋਖਾਧੜੀ, ਮਕਾਰੀ, ਬੈਰ ਵਿਰੋਧ, ਲੜਾਈ ਝਗੜਾ, ਜੋ ਹੋਰ ਵੀ ਸਾਡੀਆਂ ਜ਼ਿੰਦਗੀ ਦੇ ਵਿੱਚ ਭੈੜੇ ਕੰਮ ਨੇ, ਉਹਨਾਂ ਨੂੰ ਅਸੀਂ ਬਾਹਰ ਕੱਢ ਦਿੰਦੇ ਹਾਂ ਮੇਰੇ ਖੁਦਾਵੰਦ। ਮਹਾਨ ਪਰਮੇਸ਼ਵਰ, ਅਸੀਂ ਆਪਣੇ ਆਪ ਨੂੰ, ਆਪਣੇ ਜਿਸਮ, ਰੂਹ, ਪ੍ਰਾਣ ਨੂੰ ਖੁਦਾਵੰਦ ਤੇਰੇ ਹੱਥਾਂ ਦੇ ਵਿੱਚ ਸੌਂਪ ਦਿੰਦੇ ਮੇਰੇ ਪਿਤਾ। ਤੂੰ ਰੱਖਿਆ ਕਰ ਆਪਣੇ ਬੱਚਿਆਂ ਦੀ ਮੇਰੇ ਮਹਾਨ ਪਰਮੇਸ਼ਵਰ, ਤੂੰ ਦਇਆ ਕਰ ਮੇਰੇ ਪਿਤਾ। ਤੇਰਾ ਧੰਨਵਾਦ ਖੁਦਾਵੰਦ, ਸਾਰਾ ਆਦਰ, ਮਹਿਮਾ, ਜਲਾਲ ਤੇਰੇ ਨਾਮ ਨੂੰ ਦਿੰਦੇ ਹਾਂ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ।